ਪੇਸ਼ ਹੈ ਜਸਵੰਤ ਸਿੰਘ ਵਿਰਦੀ ਦੀ ਕਹਾਣੀ ਤੂਫਾਨ। ਖੰਭੇ ਦੇ ਚਾਨਣ ਜਾਂ ਸ਼ੂਕਦੀ ਹੋਈ ਕਾਰ ਦੀ ਰੌਸ਼ਨੀ ਨਾਲ ਖਿੜਕੀ ਵਿੱਚੀਂ ਕੁਝ ਵੀ ਅੰਦਰ ਆ ਸਕਦਾ ਹੈ। ਕਣੀਆਂ ਦੀਆਂ ਧਾਰਾਂ ਤੇ ਬਿਰਛਾਂ ਦੇ ਹਰੇ ਕਚੂਰ ਪੱਤਿਆਂ ਦੀ ਮਹਿਕ, ਜਿਹੜੀ ਰਾਤ ਭਰ ਗੈਲਰੀ ਦੀ ਕੰਧ ਤੇ ਸਥਿਰ ਰਹਿੰਦੀ ਹੈ, ਤੇ ਜਾਂ ਜਨੌਰਾਂ ਦਾ ਡੋਲਦਾ ਕੰਬਦਾ ਆਲ੍ਹਣਾ ਬਿਰਛ ਦੀ ਡਾਲ ਸਮੇਤ। ਮੈਂ ਅੱਧ ਅਸਮਾਨੇ ਰਹਿੰਦਾ ਤੀਸਰੀ ਮੰਜ਼ਿਲ ਦੀ ਬਰਸਾਤੀ ਵਿੱਚ। ਵਰਖਾ ਹੋ ਰਹੀ ਹੈ ਤੇ ਰਾਤੀਂ ਘਰ ਵਿੱਚ ਮੈਂ ਇਕੱਲਾ, ਬਿਲਕੁਲ ਇਕੱਲਾ। ਕਿਸੇ ਕਿਸੇ ਵੇਲੇ ਤਾਂ ਲੱਗਦਾ ਕਿ ਵਿਚਾਰ ਵੀ ਮੇਰੇ ਨਾਲ ਨਹੀਂ ਹੁੰਦੇ ਤੇ ਕਲਪਨਾ ਕਲਪਨਾ ਬਿਰਛ ਦੇ ਹਰੇ ਕਚੂਰ ਪੱਤਿਆਂ ਵਾਂਗ ਸਾਹਮਣੇ ਕੰਧ ਉੱਤੇ ਥਿਰਕ ਰਹੀ ਹੈ, ਇੱਕ ਅਹਿਸਾਸ ਦੀ ਮਹਿਕ ਵਾਂਗ। ਪਿਛਲੇ ਕਈ ਦਿਨਾਂ ਤੋਂ ਮੈਂ ਪਰੇਸ਼ਾਨ ਹਾਂ ਤੇ ਲਗਾਤਾਰ ਪਰੇਸ਼ਾਨ ਹਾਂ। ਪਤਾ ਨਹੀਂ ਇਹ ਪਰੇਸ਼ਾਨੀ ਵਰਖਾ ਦੀਆਂ ਧਾਰਾਂ ਨਾਲ ਅਸਮਾਨੋਂ ਵਰ੍ਹ ਰਹੀ ਹੈ ਜਾਂ ਕਿ ਕਮਰੇ ਦੀ ਇਕੱਲ ਵਿੱਚੋਂ ਫੁੱਟ ਰਹੀ ਹੈ। ਮੇਰਾ ਜੀ ਕਰਦਾ ਕਿ ਉੱਠ ਕੇ ਬੱਤੀ ਜਗਾਵਾਂ ਤੇ ਚਾਹ ਬਣਾ ਕੇ ਪੀਵਾਂ, ਪਰ ਮੇਰੇ ਵਿੱਚ ਇੰਨੀ ਹਿੰਮਤ ਨਹੀਂ। ਜਦੋਂ ਦੇ ਬੱਚੇ ਪਿੰਡ ਗਏ ਨੇ, ਨਾਸ਼ਤਾ ਤੇ ਰਾਤ ਦਾ ਖਾਣਾ ਤਾਂ ਮੈਨੂੰ ਥੱਲਿਓਂ ਮਕਾਨ ਮਾਲਕਣ ਕੋਲੋਂ ਹੀ ਆ ਜਾਂਦਾ ਹੈ। ਬੀਵੀ ਦੇ ਜਾਣ ਤੋਂ ਬਾਅਦ ਮੈਂ ਇੱਕ ਕਿਸਮ ਦਾ ਇਹਨਾਂ ਲੋਕਾਂ ਦਾ ਪੇਇੰਗ ਗੈਸਟ ਹਾਂ। ਪੇਇੰਗ ਗੈਸਟ ਜਿਹੜਾ ਕੁਝ ਵੀ ਕਦੀ ਵੀ ਪੇ ਕਰਨ ਦੇ ਯੋਗ ਨਹੀਂ ਹੁੰਦਾ। ਮਕਾਨ ਮਾਲਕਣ ਮੀਤੋ ਚੰਗੀ ਖਾਸੀ ਸੁਆਣੀ ਹੋਵੇਗੀ, ਕੋਈ 40 ਵਰ੍ਹਿਆਂ ਦੀ ਜ਼ਨਾਨੀ। ਚਿਹਰਾ ਲੰਬੂਤਰਾ ਭਰਿਆ ਭਰਿਆ, ਨੱਕ ਵੀ ਲੰਮਾ ਪਰ ਅੱਖਾਂ ਚੌੜੀਆਂ। ਜਦੋਂ ਪਰੇਸ਼ਾਨ ਹੋਵੇ ਤਾਂ ਅਧਖੜ ਜਾਪਦੀ ਹੈ, ਪਰ ਖੁਸ਼ੀ ਦੇ ਮੌਕੇ ਤੇ ਜਿਵੇਂ ਹੁਣੇ ਇਸ਼ਨਾਨ ਕਰਕੇ ਆਈ ਹੋਵੇ, ਤਰੋ ਤਾਜ਼ਾ। ਖੂਬਸੂਰਤ ਨਹੀਂ ਪਰ ਭੁਲੇਖਾ ਪਾਉਂਦੀ ਹੈ। ਉਹਦਾ ਪਤੀ ਰਿਟਾਇਰ ਹੋ ਚੁੱਕਾ ਹੈ ਤੇ ਹੁਣ ਹਰ ਪਹਿਲੀ ਨੂੰ ਪੈਨਸ਼ਨ ਲਿਆਉਣ ਤੇ ਬਗੀਚੇ ਨੂੰ ਪਾਣੀ ਦੇਣ ਦੇ ਸਿਵਾ ਕੁਝ ਨਹੀਂ ਕਰਦਾ। ਥੋੜ੍ਹੀ ਜਿਹੀ ਮੁਸ਼ੱਕਤ ਨਾਲ ਹੀ ਉਹਦਾ ਸਾਹ ਚੜ੍ਹ ਜਾਂਦਾ ਹੈ। ਫਿਰ ਉਹ ਬਿਸਤਰੇ ਉੱਤੇ ਇੱਕ ਖੁੱਬੜ ਚਾਦਰ ਵਾਂਗ ਵਿਛ ਜਾਂਦਾ ਹੈ। ਘਰ ਵਿੱਚ ਅਕਸਰ ਝਗੜਾ ਰਹਿੰਦਾ ਹੈ ਤੇ ਦੋਵੇਂ ਪਤੀ ਪਤਨੀ ਮੈਨੂੰ ਸਾਲਸ ਬਣਾ ਕੇ ਖੁਸ਼ ਹੁੰਦੇ ਨੇ। ਦੋਵਾਂ ਦੇ ਬਹੁਤ ਸਾਰੇ ਭੇਤ ਮੇਰੇ ਕੋਲ ਸੁਰੱਖਿਅਤ ਪਏ ਨੇ। ਇਸ ਮਤਲਬ ਲਈ ਇੱਕ ਤਰ੍ਹਾਂ ਨਾਲ ਮੈਂ ਉਹਨਾਂ ਦਾ ਸੇਫ ਡਿਪੋਜ਼ਿਟ ਹਾਂ। ਉਹਨਾਂ ਦੀਆਂ ਦੋਵੇਂ ਧੀਆਂ ਵਿਆਹੀਆਂ ਵਰੀਆਂ ਨੇ ਤੇ ਪੁੱਤਰ ਵਲਾਇਤ ਵਿੱਚ। ਹਰ ਤਰ੍ਹਾਂ ਦੇ ਗੁਪਤ ਢੰਗਾਂ ਨਾਲ ਪੈਸੇ ਘਰ ਭੇਜ ਰਿਹਾ। ਬੁੱਢਾ ਪਿੰਡ ਦੇ ਦੁਆਲੇ ਟਿੱਬੇ ਖਰੀਦ ਰਿਹਾ ਤੇ ਲਗਾਤਾਰ ਹੌਂਕ ਰਿਹਾ। ਵਰਖਾ ਤੇਜ਼ ਹੋ ਗਈ ਤੇ ਨਾਲ ਹੀ ਬੜੇ ਜ਼ੋਰਾਂ ਦਾ ਤੂਫਾਨ ਝੁੱਲਣ ਵਾਂਗ ਪਿਆ। ਪੌੜੀਆਂ ਦਾ ਦਰਵਾਜ਼ਾ ਵਾਰ-ਵਾਰ ਖੜਕ ਰਿਹਾ ਤੇ ਮੈਨੂੰ ਜਾਪਦਾ ਕਿ ਜ਼ਰੂਰ ਕੋਈ ਨਾ ਕੋਈ ਦਰਵਾਜ਼ਾ ਖੜਕਾ ਰਿਹਾ ਹੋਵੇਗਾ। ਘਰ ਦੀ ਮਾਲਕਣ ਮੀਤੋ ਵੀ ਹੋ ਸਕਦੀ ਹੈ। ਹੋ ਸਕਦਾ ਉਹਦਾ ਅੱਜ ਫੇਰ ਪਤੀ ਨਾਲ ਝਗੜਾ ਹੋ ਗਿਆ ਹੋਵੇ ਤੇ ਉਹ ਮੈਨੂੰ ਡੌਲਿਆਂ ਤੇ ਕੰਡ ਦੀਆਂ ਲਾਸ਼ਾਂ ਵਿਖਾਣ ਆਈ ਹੋਵੇ।
ਇੱਕ ਦਿਨ ਤਾਂ ਲੱਤਾਂ ਤੋਂ ਉਤਾਂਹ ਤੱਕ ਦੀਆਂ ਲਾਸਾਂ ਵੀ ਵਿਖਾ ਗਈ ਸੀ। ਉਸ ਦਿਨ ਮੈਂ ਸੋਚਿਆ ਸੀ ਕਿ ਜੇਕਰ ਇਹ ਇੱਥੋਂ ਤੀਕ ਹੀ ਰਵੇ ਤਾਂ ਠੀਕ ਹੈ, ਨਹੀਂ ਤਾਂ ਇਸ ਘਰ ਦੀ ਜ਼ਿੰਦਗੀ ਦਾ ਸੰਤੁਲਨ ਵਿਗੜ ਜਾਏਗਾ। ਦਰਵਾਜ਼ਾ ਲਗਾਤਾਰ ਖੜਕ ਰਿਹਾ ਹੈ, ਪਰ ਮੈਂ ਉੱਠਦਾ ਨਹੀਂ। ਬਾਹਰ ਕੋਈ ਨਹੀਂ ਹੋਣਾ। ਇਹ ਚੰਦਰੇ ਦਰਵਾਜ਼ੇ ਤੂਫਾਨ ਨਾਲ ਹੀ ਖੜਕ ਰਹੇ ਨੇ। ਜਦੋਂ ਵੀ ਇਹ ਤੂਫਾਨ ਝੁੱਲਦਾ ਤਾਂ ਬਹੁਤ ਸਾਰੇ ਬਿਰਛ ਬੂਟੇ ਪੁੱਟੇ ਜਾਂਦੇ, ਫੁੱਲ ਝੜ ਜਾਂਦੇ ਤੇ ਕਈ ਘਰ ਉੱਜੜ ਜਾਂਦੇ। ਲੱਗਦਾ ਜ਼ਿੰਦਗੀ ਦੀ ਹਰਕਤ ਜਿਵੇਂ ਰੁਕ ਗਈ ਹੋਵੇ, ਪਰ ਤੂਫਾਨ ਤੋਂ ਬਾਅਦ ਫੇਰ ਉਹੀ ਚਹਿਲ ਪਹਿਲ। ਜ਼ਿੰਦਗੀ ਜਿੰਦਾ ਦਿਲੀ ਦਾ ਹੀ ਨਾਂ ਹੈ। ਮੇਰੀ ਖਿੜਕੀ ਦੇ ਨਾਲ ਖਲੋਤਾ ਇੱਕ ਵਿਦੇਸ਼ੀ ਬਿਰਛ ਹੁਣ ਇਸ ਘਰ ਦਾ ਹਾਣੀ ਹੋ ਗਿਆ ਤੇ ਦਿਨੋਂ ਦਿਨ ਫੈਲਦਾ ਜਾ ਰਿਹਾ ਹੈ। ਮੇਰੀ ਖਿੜਕੀ ਦੇ ਬਿਲਕੁਲ ਸਾਹਮਣੇ ਇੱਕ ਸੰਘਣੇ ਝਾੜ ਉੱਪਰ ਘੁੱਗੀਆਂ ਨੇ ਆਲ੍ਹਣਾ ਪਾਇਆ ਹੋਇਆ। ਇਸ ਰਾਤ ਦੀ ਵਰਖਾ ਤੇ ਤੂਫਾਨੀ ਸ਼ੂਕਰ ਵਿੱਚ ਆਲ੍ਹਣੇ ਦੀ ਕੀ ਹਾਲਤ ਹੋ ਰਹੀ ਹੈ, ਇਹ ਮੇਰੇ ਨਾਲੋਂ ਵੱਧ ਕੋਈ ਨਹੀਂ ਜਾਣਦਾ। ਵਰਖਾ, ਬਿਜਲੀਆਂ ਤੇ ਤੂਫਾਨ ਵਿੱਚ ਘਿਰੇ ਹੋਏ ਆਲ੍ਹਣੇ ਬਾਰੇ ਉਰਦੂ ਕਾਵਿ ਸਾਹਿਤ ਵਿੱਚ ਬੇਸ਼ੁਮਾਰ ਰਵਾਇਤੀ ਕਵਿਤਾਵਾਂ ਮਿਲਦੀਆਂ ਨੇ। ਮੈਨੂੰ ਕੋਈ ਯਾਦ ਨਹੀਂ, ਪਰ ਜੇਕਰ ਕੋਈ ਕਵੀ ਹੁਣ ਆਲ੍ਹਣੇ ਬਾਰੇ ਕੋਈ ਕਵਿਤਾ ਦੇਖੇ। ਤੂਫਾਨ ਝੁੱਲ ਰਿਹਾ ਤੇ ਘਰ ਦੇ ਹਾਣੀ ਬਿਰਛ ਦੀਆਂ ਡਾਲੀਆਂ ਪੂਰੀਆਂ ਸੂਰੀਆਂ ਹਵਾ ਤੇ ਵਰਖਾ ਦੀ ਫੰਡ ਨਾਲ ਗੈਲਰੀ ਵਿੱਚ ਆ ਰਹੀਆਂ, ਪਰ ਉਹਨਾਂ ਦਾ ਗੈਲਰੀ ਦੀ ਘੁੱਟਣ ਵਿੱਚ ਜੀਅ ਨਹੀਂ ਲੱਗਦਾ ਤੇ ਫਿਰ ਝੱਟ ਹੀ ਜ਼ੋਰ ਪਾ ਕੇ ਉਹ ਵਾਪਸ ਖੁੱਲ੍ਹੇ ਮੋਕਲੇ ਅਸਮਾਨ ਥੱਲੇ ਪਰਤ ਜਾਂਦੀਆਂ ਨੇ। ਘੁੱਗੀਆਂ ਦਾ ਆਲ੍ਹਣਾ ਵੀ ਹਰ ਵਾਰ ਡਾਲੀਆਂ ਦੇ ਨਾਲ ਹੀ ਗੈਲਰੀ ਵਿੱਚ ਆਉਂਦਾ ਤੇ ਫਿਰ ਝੱਟ ਉਹਨਾਂ ਨਾਲ ਹੀ ਬਾਹਰ ਖਿਸਕ ਜਾਂਦਾ। ਇੱਕ ਪਲ ਵਿੱਚ ਜਦੋਂ ਉਹ ਗੈਲਰੀ ਵਿੱਚ ਆਉਂਦਾ ਤਾਂ ਮੈਂ ਵੇਖਦਾ ਹਾਂ ਕਿ ਦੋ ਪੰਛੀਆਂ ਦੀਆਂ ਚਾਰ ਅੱਖਾਂ ਸਹਿਮ ਕੇ ਕਮਰੇ ਵੱਲ ਤੱਕਦੀਆਂ ਤੇ ਫੇਰ ਤੂਫਾਨ ਵਿੱਚ ਪਰਤ ਜਾਂਦੀਆਂ ਨੇ। ਪੰਛੀਆਂ ਦੀਆਂ ਅੱਖਾਂ ਪਰੇਸ਼ਾਨ ਤੇ ਘਾਬਰੀਆਂ ਹੋਈਆਂ ਨੇ, ਪਰ ਉਹਨਾਂ ਵਿੱਚ ਤੂਫਾਨ ਨੂੰ ਝੱਲਣ ਤੇ ਸਹਿਣ ਦੇ ਦ੍ਰਿੜ ਵਿਸ਼ਵਾਸ ਦੀ ਰੇਖਾ ਵੀ। ਮੇਰਾ ਜੀਅ ਕਰਦਾ ਕਿ ਹੁਣ ਜਦੋਂ ਤੂਫਾਨ ਦੇ ਵੇਗ ਨਾਲ ਬਿਰਛ ਦੀਆਂ ਡਾਲੀਆਂ ਆਲ੍ਹਣੇ ਸਮੇਤ ਗੈਲਰੀ ਵਿੱਚ ਆਉਣ ਤਾਂ ਮੈਂ ਉਹਨਾਂ ਨੂੰ ਗੈਲਰੀ ਵਿੱਚ ਹੀ ਰੋਕ ਲਵਾਂ, ਉਹਨਾਂ ਨੂੰ ਕਮਰੇ ਵਿੱਚ ਆਪਣੇ ਕੋਲ ਲੈ ਆਵਾਂ। ਪਰ ਨਹੀਂ, ਮੈਂ ਅਗਲੇ ਪਲ ਸੋਚਦਾ ਪੰਛੀ ਫੌਰਨ ਉੱਡ ਜਾਣਗੇ ਝੁੱਲਦੇ ਤੂਫਾਨ ਵਿੱਚ, ਕੜਕਦੀਆਂ ਬਿਜਲੀਆਂ ਵਿੱਚ। ਮੇਰੇ ਇਸ ਬੇਗਾਨੇ ਘਰ ਦੀ ਸ਼ਰਨ ਲੈਣ ਨਾਲੋਂ ਉਹ ਬਿਜਲੀਆਂ ਦੀ ਅੱਗ ਤੇ ਤੂਫਾਨਾਂ ਦੀ ਸੜਦੀ ਹਿੱਕ ਨਾਲ ਲੱਗਣਾ ਵਧੇਰੇ ਚੰਗਾ ਸਮਝਣਗੇ। ਅਤੇ ਮੈਂ ਇੱਥੇ ਪਿਆ ਹਾਂ, ਇੱਕ ਬੇਗਾਨੇ ਘਰ ਵਿੱਚ, ਬਿਨਾਂ ਸਹਾਰੇ। ਜੇਕਰ ਮੇਰੇ ਕੋਲ ਚੰਗੀ ਚੋਖੀ ਨੌਕਰੀ ਹੁੰਦੀ ਤਾਂ ਮੈਂ ਵਧੀਆ ਘਰ ਲੈਂਦਾ ਜਾਂ ਆਪਣਾ ਹੀ ਬਣਾਉਂਦਾ, ਪਰ ਹੁਣ ਰਾਜਧਾਨੀ ਦੇ ਇਸ ਕੀਮਤੀ ਸ਼ਹਿਰ ਵਿੱਚ ਇੱਕ ਸਰਕਾਰੀ ਕਲਰਕ ਦੀ ਔਕਾਤ ਹੀ ਕੀ ਹੈ? ਘਰ ਤੇ ਔਕਾਤ। ਮੈਂ ਜ਼ੋਰ ਨਾਲ ਹੱਸਦਾ।
ਪਿਛਲੇ ਤੋਂ ਪਛਲੇਰੇ ਵਰ੍ਹੇ ਜਦੋਂ ਚਿੜੀਆਂ ਨੇ ਗੈਲਰੀ ਦੇ ਝਰੋਖਿਆਂ ਵਿੱਚ ਆਲ੍ਹਣੇ ਪਾਏ ਸਨ ਤਾਂ ਮੇਰੀ ਬੀਵੀ ਨੇ ਉਹ ਸਭੇ ਆਲ੍ਹਣੇ ਝਰੋਖਿਆਂ ਵਿੱਚੋਂ ਕੱਢ ਕੇ ਤਪਦੀ ਅੱਗ ਵਿੱਚ ਸੁੱਟ ਦਿੱਤੇ ਤੇ ਫੇਰ ਸਾਰਾ ਦਿਨ ਰੋਂਦੀ ਰਹੀ ਸੀ। ਉਹ ਤਾਂ ਹੁਣ ਤੱਕ ਵੀ ਰੋ ਰਹੀ ਹੈ। ਅਖੇ ਅਸਾਂ ਜਾਨਵਰਾਂ ਦੇ ਘਰ ਫੂਕੇ ਨੇ, ਸਾਨੂੰ ਕਦੀ ਆਪਣੇ ਘਰ ਦੀ ਪ੍ਰਾਪਤੀ ਨਹੀਂ ਹੋਣੀ। ਕਿਹੜੀ ਭਾਰਤੀ ਫਿਲਾਸਫੀ ਹੈ? ਤਰਸ 'ਤੇ ਆਧਾਰਿਤ। ਇਹ ਤਾਂ ਨੌਕਰੀ ਤੇ ਬੀਵੀ ਵੀ ਹੱਕ ਕਰਕੇ ਨਹੀਂ, ਤਰਸ ਦੇ ਸਹਾਰੇ ਦਿੱਤੀ ਜਾਂਦੀ ਹੈ ਕਿ ਕਿਤੇ ਬੰਦਾ ਪਾਗਲ, ਵਹਿਸ਼ੀ ਜਾਂ ਬਾਗੀ ਹੋ ਕੇ ਹੀ ਨਾ ਮਰ ਜਾਵੇ। ਇਸ ਘਰ ਦੀ ਮਾਲਕਣ ਮੀਤੋ ਤੇ ਉਹਦਾ ਰਿਟਾਇਰਡ ਖਾਵੰਦ ਦੂਰੋਂ ਪਾਰੋਂ ਸਾਡੇ ਰਿਸ਼ਤੇਦਾਰ ਵੀ ਨੇ ਤੇ ਪਿਛਲੇ ਵਰ੍ਹੇ ਤੱਕ ਕਲਕੱਤੇ ਵਿੱਚ ਰਹਿੰਦੇ ਸਨ। ਜਦੋਂ ਮੈਂ ਕਲਰਕ ਬਣ ਕੇ ਇਸ ਸ਼ਹਿਰ ਵਿੱਚ ਆਇਆ ਤਾਂ ਉਹਨਾਂ ਨੇ ਤਰਸ ਕਰਕੇ ਮੈਨੂੰ ਇਹ ਬਰਸਾਤੀ ਦੇ ਦਿੱਤੀ, ਮੁਫਤ। ਪਰ ਮੁਫਤ ਨਹੀਂ, ਮੇਰਾ ਕੰਮ ਸੀ ਘਰ ਦੀਆਂ ਦੋਵਾਂ ਮੰਜ਼ਲਾਂ ਦਾ ਤੇ 15 ਸੈਕਟਰ ਵਾਲੀਆਂ ਦੋਵਾਂ ਦੁਕਾਨਾਂ ਦਾ ਕਿਰਾਇਆ ਵਸੂਲ ਕਰਨਾ ਤੇ ਮਾਲਕ ਦੀ ਬੈਂਕ ਬੁੱਕ ਵਿੱਚ ਜਮ੍ਹਾਂ ਕਰਾਉਣਾ। ਜੇਕਰ ਕੋਈ ਕਿਰਾਏਦਾਰ ਸਫੈਦੀ ਲਈ ਜਾਂ ਮੁਰੰਮਤ ਲਈ ਆਖੇ ਤਾਂ ਉਹਨੂੰ ਕਹਿਣਾ ਕਿ ਮਾਲਕ ਬਾਹਰ ਹੈ, ਉਸ ਕੋਲੋਂ ਪੁੱਛਾਂਗਾ। ਇਸ ਪੁੱਛਣ ਤੱਕ ਹੀ ਅਗਲਾ ਵਰ੍ਹਾ ਆ ਜਾਂਦਾ ਤੇ ਦੀਵਾਲੀ ਵੀ ਲੰਘ ਜਾਂਦੀ। ਜਾਂ ਤੇ ਕਿਰਾਏਦਾਰ ਆਪ ਹੀ ਸਫੈਦੀ ਕਰਵਾ ਲੈਂਦੇ ਤੇ ਜਾਂ ਮੁਰੰਮਤ ਕਰਨ ਦੀ ਬਜਾਏ ਮੇਰੀ ਤੇ ਮਾਲਕ ਦੀ ਸਾਰਾ ਸਾਲ ਗਾਲਾਂ ਨਾਲ ਮੁਰੰਮਤ ਕਰਦੇ। ਪਿਛਲੇ ਵਰ੍ਹੇ ਤੋਂ ਮਾਲਕ ਤੇ ਮੀਤੋ ਇੱਥੇ ਆ ਵਸੇ ਨੇ, ਪਰ ਸਫੈਦੀਆਂ ਦਾ ਉਹੋ ਹੀ ਹਾਲ ਹੈ। ਮੁਰੰਮਤ ਬੁੱਢਾ ਆਪ ਹੀ ਕਰਨ ਦੀ ਕੋਸ਼ਿਸ਼ ਕਰਦਾ ਰਹਿੰਦਾ। ਮੈਂ ਤਾਂ ਪਿਛਲੇ ਵਰ੍ਹੇ ਤੋਂ ਹੀ ਇਸ ਕਮਰੇ ਵਿੱਚ ਪਿਆਂ ਬਿਨਾਂ ਕਿਰਾਏ ਦੇ, ਤੇ ਮੇਰੀ ਪਤਨੀ ਕਹਿੰਦੀ ਹੈ ਕਿ ਅਸੀਂ ਜਾਨਵਰਾਂ ਦੇ ਘਰ ਢਾਏ ਨੇ, ਸਾਡਾ ਘਰ ਕਿਤੇ ਨਹੀਂ ਬਣਨਾ। ਝੱਲੀ ਔਰਤ! ਜਿਨ੍ਹਾਂ ਲੋਕਾਂ ਨੇ ਸਾਰੀ ਦੁਨੀਆ ਨੂੰ ਕੁਤਰ ਕੇ ਖਾ ਲਿਆ, ਉਹਨਾਂ ਦੇ ਘਰ ਸੰਸਾਰ ਵਿੱਚ ਸਭ ਤੋਂ ਉੱਚੇ ਨੇ ਤੇ ਅਸਾਂ ਹਾਲੇ ਕੀਤਾ ਹੀ ਕੀ ਹੈ? ਮੇਰਾ ਅਫਸਰ ਜਿਹੜਾ ਦਫ਼ਤਰ ਦੀ ਸਾਰੀ ਐਸਟੈਬਲਿਸ਼ਮੈਂਟ ਨੂੰ ਡੀਲ ਕਰਦਾ ਹੈ, ਉਹ ਹਰ ਰੋਜ਼ ਲੋਕਾਂ ਦੇ ਸੁਪਨਿਆਲੇ ਘਰ ਢਾਉਂਦਾ ਹੈ। ਕਦੀ-ਕਦੀ ਉਹਦੇ ਕਿਸੇ ਮਿੱਤਰ ਸੰਬੰਧੀ ਜਾਂ ਗੁਆਂਢੀ ਕੋਲੋਂ ਕੋਈ ਨੌਜਵਾਨ ਜਾਂ ਮੁਟਿਆਰ ਐਡਹਾਕ ਬੇਸਿਸ ਉੱਤੇ ਨੌਕਰੀ ਲੈਣ ਲਈ ਸਿਫਾਰਸ਼ੀ ਖਤ ਲੈ ਕੇ ਆਉਂਦਾ ਤਾਂ ਉਹ ਝੱਟ ਕਹਿੰਦਾ, ਪਹਿਲੇ 2 ਮਹੀਨਿਆਂ ਦੀ ਤਨਖਾਹ ਮੇਰੀ ਸਟੈਨੋ ਕੋਲ ਜਮ੍ਹਾਂ ਕਰਵਾ ਜਾਓ, ਨੌਕਰੀ ਹਾਜ਼ਰ ਹੈ। ਕੀ ਸਰਕਾਰੀ ਦਫ਼ਤਰਾਂ ਵਿੱਚ ਅੱਜ ਕੱਲ੍ਹ ਇਸ ਤਰ੍ਹਾਂ ਨੌਕਰੀਆਂ ਮਿਲਦੀਆਂ ਨੇ? ਹਾਂ, ਤੁਹਾਨੂੰ ਨਹੀਂ ਪਤਾ? ਨਹੀਂ। ਚਲੋ ਫਿਰ ਜਲਦੀ ਕਰੋ, ਪੈਸੇ ਜਮ੍ਹਾਂ ਕਰਵਾਓ ਤੇ ਲਵੋ ਨੌਕਰੀ ਪੱਤਰ। ਪਰ ਨੌਕਰੀ ਦੇਣ ਦਾ ਇਹ ਕਿਹੜਾ ਤਰੀਕਾ ਬਈ? ਇਹ ਤੌਰ ਤਰੀਕਾ ਤਾਂ ਪਹਿਲੀ ਸਦੀ ਤੋਂ ਚੱਲਿਆ ਆ ਰਿਹਾ, ਬਲਕਿ ਬੁੱਧ ਕਾਲ ਤੋਂ ਹੀ, ਜਦੋਂ ਦੇਸ਼ ਵਿੱਚ ਅਹਿੰਸਾ ਦਾ ਬੋਲਬਾਲਾ ਸੀ। ਪਰ ਇਹ ਤਾਂ ਨਿਰੀ ਪੂਰੀ ਹਿੰਸਾ ਹੋਈ। ਤੁਹਾਨੂੰ ਕਿਹਨੇ ਕਿਹਾ ਕਿ ਇਹ ਹਿੰਸਾਵਾਦੀ ਦੇਸ਼ ਹੈ?
ਤੂੰ ਅੱਜ ਰਾਤੀਂ ਹੋਟਲ ਲੇ ਗਾਰਡ ਵਿੱਚ ਆ ਗਈ ਤਾਂ ਤੈਨੂੰ ਨਿਯੁਕਤੀ ਪੱਤਰ ਮਿਲ ਜਾਵੇਗਾ। ਪਰ ਮੈਂ ਸਿਫਾਰਸ਼ੀ ਖ਼ਤ ਜੋ ਲਿਆਈ ਐਂ। ਸਿਫਾਰਸ਼ੀ ਖ਼ਤ ਸਾਡਾ ਕੋਡ ਵਰਡ ਹੈ, ਰਾਤੀਂ ਆ ਜਾਵੀਂ। ਇਹ ਤਮਾਸ਼ਾ ਹਰ ਰੋਜ਼ ਮੇਰੇ ਸਾਹਮਣੇ ਹੁੰਦਾ ਹੈ। ਸ਼ਾਇਦ ਅਗਲੇ ਵਰ੍ਹੇ ਦੀਆਂ ਤਰੱਕੀਆਂ ਵਿੱਚ ਮੈਂ ਵੀ ਸਹਾਇਕ ਬਣ ਜਾਵਾਂ। ਫਿਰ ਮੈਨੂੰ ਕੋਈ ਐਸਟੈਬਲਿਸ਼ਮੈਂਟ ਦੀ ਸੀਟ ਵੀ ਮਿਲ ਸਕਦੀ ਹੈ ਤੇ ਹੋਰ ਥੋੜ੍ਹੀ ਜਿਹੀ ਸਰਕਾਰੀ ਕਰਜ਼ੇ ਦੀ ਸਹਾਇਤਾ ਨਾਲ ਮੇਰਾ ਘਰ ਵੀ ਬਣ ਸਕਦਾ ਹੈ। ਇਸ ਸ਼ਹਿਰ ਵਿੱਚ ਹਰ ਬੰਦੇ ਨੇ ਇਸੇ ਤਰ੍ਹਾਂ ਹੀ ਘਰ ਬਣਾਇਆ, ਜਾਂ ਕੁਝ ਉਹ ਲੋਕ ਨੇ ਜਿਨ੍ਹਾਂ ਦੇ ਪੁੱਤ ਭਤੀਜੇ ਵਲੈਤੀਂ ਗਏ ਹੋਏ ਨੇ ਤੇ ਉਹਨਾਂ ਦੀ ਕਮਾਈ ਡਾਕ ਤਾਰ ਦੇ ਵਿਭਾਗ ਰਾਹੀਂ ਨਹੀਂ, ਬਲਕਿ ਸਿੱਧੀ ਸਮੁੰਦਰ ਦੀ ਤਹਿ ਵਿੱਚੀਂ ਤੈਰ ਕੇ ਤੇ ਮੂੰਹ ਕਾਲਾ ਕਰਕੇ ਇੱਥੇ ਅੱਪੜਦੀ ਹੈ। ਫੇਰ ਇਸ ਸ਼ਹਿਰ ਦੀ ਧਰਤੀ ਉੱਪਰ ਆਲੀਸ਼ਾਨ ਕੋਠੀਆਂ ਦੇ ਅਵਤਾਰੀ ਰੂਪ ਵਿੱਚ ਪ੍ਰਗਟ ਹੋ ਕੇ ਧੁੱਪ ਵਾਂਗ ਚਮਕਦੀ ਹੈ। ਕਿਸੇ ਵੀ ਵਲੈਤ ਵਿੱਚ ਮੇਰਾ ਕੋਈ ਨਹੀਂ ਹੈ। ਮੇਰੀ ਬੀਵੀ ਕਹਿੰਦੀ ਹੈ ਕਿ ਜੇਕਰ ਅਸੀਂ ਜਾਨਵਰਾਂ ਦੇ ਘਰ ਨਾ ਢਾਉਂਦੇ ਤਾਂ ਸਾਡੇ ਭਰਾ ਭਤੀਜੇ ਵੀ ਵਲੈਤੋਂ ਕਾਲਾ ਧਨ ਭੇਜਦੇ, ਜਿਹੜਾ ਇਸ ਸ਼ਹਿਰ ਦੀ ਧੁੱਪ ਨਾਲ ਫੌਰਨ ਚਮਕਣ ਲੱਗ ਪੈਂਦਾ, ਇੱਕ ਰੱਜੇ ਪੁੱਜੇ ਘਰ ਦੀ ਸੁਆਣੀ ਦੀ ਮੁਸ਼ਕਣੀ ਵਾਂਗ। ਮੈਂ ਬੀਵੀ ਨੂੰ ਅਕਸਰ ਕਹਿੰਦਾ ਕਿ ਅਸਾਂ ਜਾਨਵਰਾਂ ਦੇ ਘਰ ਹੀ ਢਾਏ ਨੇ, ਲੋਕਾਂ ਦੇ ਤਾਂ ਨਹੀਂ। ਮਨੁੱਖਾਂ ਦੇ ਘਰ ਢਾਉਣ ਵਾਲੇ ਸਾਡੇ ਨਾਲੋਂ ਬਹੁਤੇ ਸੁਖੀ ਨੇ ਤੇ ਤੂੰ ਇੰਨੀ ਪਰੇਸ਼ਾਨ ਕਿਉਂ ਐ? ਪਰ ਮੈਂ ਤਾਂ ਆਪ ਵੀ ਪਰੇਸ਼ਾਨ ਹਾਂ। ਪੌੜੀਆਂ ਦਾ ਦਰਵਾਜ਼ਾ ਫੇਰ ਖੜਕ ਰਿਹਾ। ਸ਼ਾਇਦ ਤੂਫਾਨ ਦਾ ਪ੍ਰਭਾਵ ਮਹਿਸੂਸ ਕਰ ਗਿਆ। ਪਰ ਮੀਤੋ ਵੀ ਤਾਂ ਹੋ ਸਕਦੀ ਹੈ। ਜੇਕਰ ਮੈਂ ਹੁਣ ਦਰਵਾਜ਼ਾ ਖੋਲ੍ਹ ਕੇ ਉਹਦੀ ਕੰਡ ਉੱਤੇ ਪਈਆਂ ਹੋਈਆਂ ਲਾਸਾਂ ਨਾ ਵੇਖੀਆਂ ਤਾਂ ਸਵੇਰੇ ਨਾਸ਼ਤਾ ਵੀ ਨਹੀਂ ਮਿਲਣਾ ਤੇ ਇਸ ਕਮਰੇ ਤੋਂ ਵੀ ਜਵਾਬ ਮਿਲ ਸਕਦਾ। ਮਕਾਨਾਂ ਦੁਕਾਨਾਂ ਦਾ ਕਿਰਾਇਆ ਤਾਂ ਹੁਣ ਬੁੱਢਾ ਆਪ ਵੀ ਵਸੂਲ ਕਰ ਸਕਦਾ। ਮੇਰੀ ਹੁਣ ਇਹਨਾਂ ਨੂੰ ਇੰਨੀ ਲੋੜ ਹੀ ਕੀ ਹੈ? ਫਿਰ ਮੈਂ ਕਿੱਥੇ ਜਾਵਾਂਗਾ? ਬਾਹਰ ਤਾਂ ਬੜਾ ਤੂਫਾਨ ਹੈ। ਬਿਜਲੀਆਂ ਦੀ ਅੱਗ ਤੇ ਸੀਤ ਹਵਾ ਦੇ ਫਰਾਟੇ ਨੇ। ਮੈਂ ਕੋਈ ਜਾਨਵਰ ਹਾਂ ਜਿਹੜਾ ਆਲ੍ਹਣੇ ਵਿੱਚ ਦਮ ਘੁੱਟ ਕੇ ਜੀ ਲਵਾਂਗਾ? ਪੰਖ ਫੜਫੜਾ ਕੇ ਸਾਰਾ ਤੂਫਾਨ ਝੱਲ ਲਵਾਂਗਾ। ਮੈਂ ਝੱਟ ਉੱਠ ਕੇ ਦਰਵਾਜ਼ਾ ਖੋਲ੍ਹਦਾ ਹਾਂ, ਪਰ ਪੌੜੀਆਂ ਤਾਂ ਸੁੰਨਸਾਨ ਨੇ। ਕਿਸੇ ਦੇ ਕਦਮਾਂ ਦੇ ਨਿਸ਼ਾਨ ਵੀ ਮਹਿਸੂਸ ਨਹੀਂ ਹੁੰਦੇ। ਮੈਂ ਦਰਵਾਜ਼ਾ ਖੁੱਲ੍ਹਾ ਛੱਡ ਕੇ ਗੱਟੀ ਫਸਾ ਦਿੰਦਾ। ਜਿਸ ਨੇ ਵੀ ਆਉਣਾ ਹੋਇਆ ਆਪਣੇ ਆਪ ਹੀ ਆ ਜਾਵੇਗਾ। ਆਉਣ ਵਾਲਾ ਰੁਕਿਆ ਹੀ ਕਦੋਂ ਐ? ਮੇਰੇ ਬੱਚੇ ਵੀ ਆਪ ਹੀ ਆਏ ਨੇ ਤੇ ਜ਼ਿੰਦਗੀ ਦੇ ਸਾਰੇ ਗਮ ਵੀ। ਕਮਰੇ ਵਿੱਚ ਵਾਪਸ ਆਇਆ ਤਾਂ ਬਿਰਛਾਂ ਦੀਆਂ ਡਾਲੀਆਂ ਨਾਲ ਪੰਛੀਆਂ ਦਾ ਆਲ੍ਹਣਾ ਗੈਲਰੀ ਵਿੱਚ ਆ ਗਿਆ ਸੀ। ਮੇਰਾ ਜੀਅ ਕੀਤਾ ਕਿ ਮੈਂ ਪੰਛੀਆਂ ਨੂੰ ਅੰਦਰ ਬੁਲਾ ਲਵਾਂ। ਉਹਨਾਂ ਕੋਲ ਤਾਂ ਘਰ ਦੀ ਛੱਤ ਦਾ ਸਹਾਰਾ ਵੀ ਨਹੀਂ। ਮੇਰੇ ਕੋਲ ਘਰ ਦੀ ਛੱਤ ਤਾਂ ਹੈ, ਭਾਵੇਂ ਇਹ ਘਰ ਮੇਰਾ ਨਹੀਂ। ਇਸ ਦੇਸ਼ ਵਿੱਚ ਆਪਣੇ ਘਰ ਹੈ ਨਹੀਂ ਕਿੰਨੇ ਲੋਕਾਂ ਕੋਲ। ਉਹ ਕਿੰਨੇ ਕਿਹਾ ਸੀ, ਮੂਰਖ ਘਰ ਬਣਾਉਂਦੇ ਨੇ ਤੇ ਅਕਲਮੰਦ ਉਹਦੇ ਵਿੱਚ ਰਹਿੰਦੇ ਨੇ। ਪਰ ਇਹ ਪੰਛੀ ਤਾਂ ਹਰ ਥਾਂ ਘਰ ਬਣਾ ਕੇ ਰਹਿੰਦੇ ਨੇ।
ਹਨੇਰੀਆਂ, ਬਿਜਲੀਆਂ ਤੇ ਤੂਫਾਨਾਂ ਦੀ ਕੋਈ ਪਰਵਾਹ ਨਹੀਂ ਕਰਦੇ। ਤੇ ਇੱਕ ਮੈਂ ਆਂ ਕਿ ਦਫ਼ਤਰ ਦੀ ਛੋਟੀ ਜਿਹੀ ਦੁਨੀਆ ਤੇ ਇਸ ਘਰ ਦੀ ਬਰਸਾਤੀ ਨਾਲ ਸੰਤੁਸ਼ਟ ਹੋ ਗਿਆ ਹਾਂ। ਮੈਂ ਸਮੇਂ ਤੇ ਤੂਫਾਨਾਂ ਦੇ ਤਲਖੀਆਂ ਦੀਆਂ ਕੜਕਦੀਆਂ ਬਿਜਲੀਆਂ ਦੀ ਅੱਗ ਦੇ ਸੇਕ ਤੋਂ ਡਰ ਗਿਆ ਹਾਂ। ਜੀ ਕਰਦਾ ਹੈ ਕਿ ਇਸ ਘਰੋਂ ਦਫ਼ਤਰ ਤੱਕ ਤੇ ਦਫ਼ਤਰੋਂ ਘਰ ਤੱਕ ਦੇ ਫਾਸਲੇ ਵਿੱਚ ਸਾਰੀ ਦੁਨੀਆ ਸੀਮਤ ਹੋ ਜਾਵੇ। ਹੋਰ ਕਿਤੇ ਵੀ ਨਾ ਜਾਣਾ ਪਵੇ, ਹੋਰ ਕੁਝ ਵੀ ਕਰਨਾ ਨਾ ਪਵੇ। ਕੌਣ ਜੂਝੇ ਸਮੇਂ ਦੇ ਤੂਫਾਨਾਂ ਨਾਲ? ਫਜ਼ੂਲ ਹੈ। ਹੁਣ ਦਰਵਾਜ਼ਾ ਨਹੀਂ ਖੜਕਦਾ। ਮੇਰੇ ਕੋਲ ਕਿਸੇ ਨੇ ਨਹੀਂ ਆਉਣਾ। ਬਿਜਲੀਆਂ ਵੀ ਝੱਖੜਾਂ ਤੂਫਾਨਾਂ ਦੀ ਹਿੱਕ ਨਾਲ ਲੱਗ ਕੇ ਹੀ ਖੁਸ਼ ਹੁੰਦੀਆਂ ਨੇ। ਮੀਤੋ ਤਾਂ ਇਸ ਘਰ ਦੀ ਮਾਲਕਣ ਹੈ। ਜਾਪਦਾ ਹੈ ਕਿ ਬੁੱਢੇ ਦੇ ਸਰੀਰ ਦੀ ਸਰਦ ਰਾਖ ਨੇ ਮੀਤੋ ਦੇ ਸਰੀਰ ਦੀ ਅੱਗ ਨੂੰ ਵੀ ਠਾਰ ਦਿੱਤਾ ਹੈ। ਪਤੀ ਕੋਲੋਂ ਕੁੱਟ ਖਾ ਕੇ ਜਦੋਂ ਮੇਰੇ ਕੋਲ ਆਉਂਦੀ ਹੈ ਤੇ ਮੈਂ ਉਹਦੀ ਕੰਡ ਦੀਆਂ ਲਾਸਾਂ ਨੂੰ ਸਨੇਹ ਤੇ ਹਿੱਤ ਨਾਲ ਪਲੋਸਦਾ ਹਾਂ ਤੇ ਉਹਦੇ ਕਿਵੇਂ ਲੂੰ ਕੰਡੇ ਖੜ੍ਹੇ ਹੋ ਜਾਂਦੇ ਨੇ। ਉਸ ਤੋਂ ਬਾਅਦ ਝੁੱਲਣ ਵਾਲੇ ਤੂਫਾਨ ਤੋਂ ਮੈਂ ਫੌਰਨ ਡਰ ਜਾਂਦਾ ਹਾਂ। ਜ਼ਿੰਦਗੀ ਵਿੱਚ ਮੈਂ ਹਰ ਤਰ੍ਹਾਂ ਦੀ ਤੂਫਾਨ ਤੋਂ ਡਰਨ ਲੱਗ ਪਿਆ। ਅਜਿਹੀਆਂ ਤੂਫਾਨੀ ਤੇ ਵੀਰਾਨ ਰਾਤਾਂ ਨੂੰ ਜਦੋਂ ਮੈਂ ਬਿਲਕੁਲ ਇਕੱਲਾ ਹੁੰਦਾ ਹਾਂ ਤਾਂ ਅਕਸਰ ਮੈਨੂੰ ਆਪਣੇ ਪਿਤਾ ਦੀ ਯਾਦ ਆਉਂਦੀ ਹੈ। ਜਦੋਂ ਤੱਕ ਮੇਰਾ ਪਿਤਾ ਜਿਉਂਦਾ ਰਿਹਾ, ਮੇਰਾ ਤੇ ਉਹਦਾ ਵਿਰੋਧ ਬਣਿਆ ਰਿਹਾ। ਉਹ ਕਿਹਨੇ ਕਿਹਾ ਸੀ ਕਿ ਪਿਤਾ ਤੇ ਪੁੱਤਰ ਦਾ ਮਤਲਬ ਹੈ ਵਿਰੋਧ। ਉਹ ਇੱਕ ਰਾਜਗੀਰ ਸੀ ਤੇ ਸਾਰੀ ਉਮਰ ਮਰਨ ਤੱਕ ਲੋਕਾਂ ਲਈ ਘਰ ਬਣਾਉਂਦਾ ਰਿਹਾ, ਪਰ ਆਪਣੇ ਲਈ ਘਰ ਨਾ ਬਣਾ ਸਕਿਆ। ਉਹ ਧਰਤੀ ਦਾ ਇੱਕ ਟੋਟਾ ਖਰੀਦਣ ਲਈ ਸਾਰੀ ਉਮਰ ਮਿਹਨਤ ਕਰਦਾ ਰਿਹਾ। ਉਹਦਾ ਖਿਆਲ ਸੀ ਕਿ ਜੇਕਰ ਉਹਨੇ ਧਰਤੀ ਦਾ ਇੱਕ ਟੋਟਾ ਖਰੀਦ ਲਿਆ ਤਾਂ ਭਰਪੂਰ ਜ਼ਿੰਦਗੀ ਦੇ ਅਮੀਰ ਤਜਰਬੇ ਦੀ ਸਾਰੀ ਵਧੀਆ ਕਾਰੀਗਰੀ ਨਾਲ ਉਹ ਧਰਤੀ ਉੱਪਰ ਸੁਖਾਵਾਂ ਘਰ ਬਣਾਏਗਾ। ਪਰ ਉਹਦੀ ਸਾਰੀ ਕਾਰੀਗਰੀ ਉਹਦੇ ਨਾਲ ਹੀ ਚਲੀ ਗਈ। ਉਹਦੀ ਸਮੁੱਚੀ ਮਿਹਨਤ ਨੂੰ ਟੱਬਰ ਦੇ ਢਿੱਡ ਨੇ ਖਾ ਲਿਆ ਤੇ ਉਹ ਅਸਮਾਨ ਥੱਲੇ ਆਪਣੇ ਲਈ ਇੱਕ ਛੱਤ ਵੀ ਨਾ ਬਣਾ ਸਕਿਆ। ਅਖੀਰ ਮਰਨ ਲੱਗਾ ਕਹਿ ਗਿਆ ਕਿ ਉਹਨੂੰ ਧਰਤੀ ਦੇ ਥੱਲੇ ਦਬਾ ਦਿੱਤਾ ਜਾਵੇ ਤਾਂ ਕਿ ਉਹ ਧਰਤੀ ਦੀ ਛੱਤ ਦੇ ਆਸਰੇ ਰਹਿ ਸਕੇ। ਪਰ ਮੈਂ ਉਹਦੀ ਗੱਲ ਨਾ ਮੰਨੀ। ਇੱਥੇ ਵੀ ਮੇਰਾ ਤੇ ਉਹਦਾ ਵਿਰੋਧ ਹੀ ਰਿਹਾ। ਉਹ ਆਪ ਬੜੀ ਮਿਹਨਤ ਕਰਦਾ ਸੀ ਤੇ ਮੈਨੂੰ ਵੀ ਭਰਪੂਰ ਮਿਹਨਤ ਕਰਨ ਲਈ ਕਹਿੰਦਾ। ਪਰ ਮੇਰਾ ਦ੍ਰਿੜ ਵਿਸ਼ਵਾਸ ਸੀ ਕਿ ਇਸ ਦੇਸ਼ ਵਿੱਚ ਮਿਹਨਤ ਕਰਨ ਦਾ ਕੋਈ ਲਾਭ ਨਹੀਂ, ਇੱਥੇ ਮਿਹਨਤ ਦੀ ਕਦਰ ਨਹੀਂ, ਹੋਰ ਭਾਵੇਂ ਕਿਸੇ ਜੁੱਤੀ ਦੀ ਵੀ ਕਦਰ ਹੋਵੇ। ਦੋ ਫੁਲਕੇ ਹੀ ਖਾਣੇ ਨੇ ਤੇ ਕਲਰਕੀ ਕਰਕੇ ਵੀ ਮਿਲ ਸਕਦੇ ਨੇ। ਇਸ ਤਰ੍ਹਾਂ ਘਰ ਬਣਾਉਣ ਵਾਲੇ ਰਾਜਗੀਰ ਦਾ ਪੁੱਤਰ ਇੱਕ ਕਲਰਕ ਹੋ ਗਿਆ ਤੇ ਜੁੱਤੀ ਦੀ ਕਦਰ ਕਰਨ ਲੱਗ ਪਿਆ। ਬੜੇ ਜ਼ੋਰਾਂ ਦਾ ਤੂਫਾਨ ਝੁੱਲਿਆ ਸੀ, ਮੀਂਹ ਵਰਿਆ ਸੀ ਤੇ ਮੇਰਾ ਪਿਤਾ ਪੈੜ ਤੋਂ ਡਿੱਗ ਕੇ ਪੂਰਾ ਹੋ ਗਿਆ ਸੀ।
ਪਰ ਫਿਰ ਵੀ ਉਹਦੇ ਚਿਹਰੇ ਉੱਤੇ ਪਰੇਸ਼ਾਨੀ ਨਹੀਂ, ਇੱਕ ਸ਼ਾਂਤੀ ਸੀ, ਜਿਵੇਂ ਬੰਦਾ ਆਪਣੇ ਮਕਸਦ ਵਿੱਚ ਪੂਰਾ ਹੋ ਗਿਆ ਹੋਵੇ। ਜਿਸ ਸਰਦਾਰ ਦੀ ਕੋਠੀ ਬਣ ਰਹੀ ਸੀ, ਉਹਨੇ ਤਰਸ ਭਾਵ ਨਾਲ ਮੇਰੇ ਪਿਤਾ ਦੇ ਮਰਨ ਤੋਂ ਬਾਅਦ 200 ਰੁਪਏ ਦੇ 20 ਖੁੱਥੜ ਨੋਟ ਭੇਜੇ ਸਨ, ਜਿਹੜੇ ਕਿ ਮੇਰੀ ਮਾਂ ਨੇ ਮੁਸਕਰਾ ਕੇ ਵਾਪਸ ਕਰ ਦਿੱਤੇ ਸਨ। ਮੇਰੀ ਮਾਂ ਦੇ ਚਿਹਰੇ ਉੱਤੇ ਇੱਕ ਕਾਟਵੀਂ ਮੁਸਕਣੀ ਥਿਰਕੀ ਸੀ, ਜਿਸ ਦਾ ਸ਼ਾਇਦ ਮਤਲਬ ਸੀ ਕਿ ਇਸ ਦੇਸ਼ ਦੇ ਲੋਕ ਕਾਰੀਗਰ ਦੀ ਮਿਹਨਤ ਦੀ ਸਹੀ ਕਦਰ ਕਦੋਂ ਕਰਨਗੇ। ਬੇਇੱਜ਼ਤੀ ਮਹਿਸੂਸ ਕਰਕੇ ਉਹ ਸਰਦਾਰ ਮੇਰੇ ਪਿਤਾ ਦੇ ਭੋਗ ਉੱਤੇ ਵੀ ਨਹੀਂ ਸੀ ਆਇਆ। ਉਹਨੇ ਨਵੇਂ ਕਾਰੀਗਰ ਲਾ ਕੇ ਕੋਠੀ ਪੂਰੀ ਕਰਵਾ ਲਈ ਸੀ। ਉਹਦਾ ਖਿਆਲ ਸੀ ਕਿ ਇਸ ਦੇਸ਼ ਵਿੱਚ ਕਾਰੀਗਰ ਦਾ ਕੀ ਘਾਟਾ ਹੈ, ਬੋਝੇ ਵਿੱਚ ਨੋਟ ਹੋਣੇ ਚਾਹੀਦੇ ਨੇ, ਤੇ ਉਹਦਾ ਬੋਝਾ ਅਣਮਿੱਥੇ ਤੇ ਅਣਲਿਖੇ ਨੋਟਾਂ ਨਾਲ ਭਰਿਆ ਹੋਇਆ ਸੀ। ਇਸ ਘਰ ਤੋਂ ਬਾਹਰ ਵਰਖਾ ਦੇ ਛਰਾਟੇ ਨੇ, ਤੂਫਾਨ ਝੁੱਲ ਰਿਹਾ ਹੈ ਤੇ ਕਦੀ-ਕਦੀ ਬਿਜਲੀ ਵੀ ਦੁਸ਼ਟ ਦੀ ਮੁਹੱਬਤ ਵਾਂਗ ਲਿਸ਼ਕ ਮਾਰ ਕੇ ਹਨੇਰੇ 'ਚ ਲੁਕ ਜਾਂਦੀ ਹੈ। ਅਸਥਿਰ ਸਾਰਾ ਸ਼ਹਿਰ ਵੀਰਾਨ ਨਜ਼ਰ ਆ ਰਿਹਾ ਹੈ, ਪਰ ਇਹ ਸਾਰਾ ਮਾਹੌਲ ਵੀ ਘੁੱਗੀਆਂ ਨੂੰ ਪਰੇਸ਼ਾਨ ਨਹੀਂ ਕਰ ਸਕਦਾ। ਉਹਨਾਂ ਦਾ ਆਲ੍ਹਣਾ ਬਰਕਰਾਰ ਹੈ। ਇਸ ਕਮਰੇ ਦੀ ਸੌੜੀ ਚਾਰ ਦੀਵਾਰੀ ਵਿੱਚ ਮੇਰਾ ਸਾਹ ਹੁੱਟ ਰਿਹਾ ਹੈ। ਮੇਰਾ ਜੀਅ ਕਰਦਾ ਕਿ ਸਾਰੇ ਤੂਫਾਨ ਨੂੰ ਇੱਕੋ ਸਾਹੇ ਹੀ ਉਡੀਕ ਲਵਾਂ ਤੇ ਫੇਰ ਝੱਖੜ ਵਾਂਗ ਝੁੱਲ ਜਾਵਾਂ। ਕੀ ਮੇਰੇ ਪਿਤਾ ਦੀ ਮੌਤ ਦੀ ਕਦਰ 200 ਰੁਪਏ ਸੀ? ਮੇਰੀ ਹਿੱਕ ਵਿੱਚ ਅੱਗ ਦੇ ਭਭੂਕੇ ਵਾਂਗ ਕੁਝ ਮੱਚਣ ਲੱਗ ਪੈਂਦਾ ਹੈ। ਕੀ ਇਹ ਤੂਫਾਨ ਮੇਰੇ ਅੰਦਰੋਂ ਹੀ ਫੁੱਟ ਰਿਹਾ ਹੈ? ਮੇਰਾ ਜੀਅ ਕਰਦਾ ਹੈ ਕਿ ਇਸ ਘਰ ਤੇ ਦਫ਼ਤਰ ਦੀ ਦੁਨੀਆ ਚੋਂ ਨਿਕਲ ਕੇ ਖੂਬ ਮਿਹਨਤ ਕਰਾਂ, ਪੈਸੇ ਕਮਾਵਾਂ, ਆਪਣਾ ਘਰ ਬਣਾਵਾਂ, ਫੇਰ ਬਿਰਛ ਬੂਟੇ ਲਾਵਾਂ, ਫੁੱਲ ਉਗਾਵਾਂ, ਗੁਲਮੋਹਰ ਮਹਿਕਾਵਾਂ ਤੇ ਮਰ ਜਾਵਾਂ। ਨਹੀਂ, ਜੀਵਾਂ, ਭਰਪੂਰ ਜ਼ਿੰਦਗੀ, ਨਿਧੜਕ ਤੇ ਨਿਰਭਉ। ਪੌੜੀਆਂ ਵਿੱਚ ਫੇਰ ਕਿਸੇ ਦੇ ਪੈਰਾਂ ਦੀ ਬਿੜਕ ਹੋਈ ਹੈ, ਪਰ ਕੋਈ ਨਹੀਂ ਆਇਆ। ਸ਼ਾਇਦ ਹੁਣ ਮੀਤੋ ਵੀ ਇੱਥੇ ਨਾ ਆਵੇ। ਮਕਾਨ ਦੀ ਪਹਿਲੀ ਮੰਜ਼ਿਲ ਵਿੱਚ ਕਿਸੇ ਦਫ਼ਤਰ ਦਾ ਛੋਟਾ-ਮੋਟਾ ਅਫ਼ਸਰ ਆ ਵਸਿਆ, ਖੂਬਸੂਰਤ ਤੇ ਖੁਸ਼ਬਾਸ਼। ਮੀਤੋ ਹੁਣ ਪਿੰਡੇ ਦੀਆਂ ਲਾਸਾਂ ਵਿਖਾਣ ਉਹਦੇ ਕੋਲ ਜਾਵੇਗੀ। ਹੋ ਸਕਦਾ ਕਿ ਪਹਿਲੀ ਤੱਕ ਉਹ ਮੈਨੂੰ ਮਕਾਨ ਬਦਲਣ ਲਈ ਵੀ ਕਹਿ ਦੇਵੇ। ਹੁਣ ਨਹੀਂ ਕਹੇਗੀ ਤਾਂ ਅਗਲੇ ਮਹੀਨੇ ਕਹਿ ਦੇਵੇਗੀ। ਇਸੇ ਬਰਸਾਤੀ ਦਾ ਉਹ 100 ਰੁਪਇਆ ਕਿਰਾਇਆ ਵਸੂਲ ਕਰ ਸਕਦੀ ਹੈ। ਜਦੋਂ ਮੈਂ ਇਸ ਸ਼ਹਿਰ ਵਿੱਚ ਆਇਆ ਸਾਂ ਤਾਂ ਸਮੁੱਚਾ ਸ਼ਹਿਰ ਸੱਖਣਾ ਪਿਆ ਸੀ। ਸਰਕਾਰੀ ਕਰਜ਼ਾ ਲੈ ਲੈ ਕੇ ਤੇ ਕਾਲਾ ਧਨ ਰੋੜ੍ਹ ਰੋੜ੍ਹ ਕੇ ਬਣਾਏ ਘਰ ਵੀਰਾਨ ਸਨ। ਕਿਰਾਏਦਾਰ ਨੇੜੇ ਨਹੀਂ ਸੀ ਫਟਕਦਾ। ਮਕਾਨ ਮਾਲਕ ਹਰ ਰੋਜ਼ ਹੀ ਐਜੀਟੇਸ਼ਨ ਕਰਦੇ। ਇਸ ਸ਼ਹਿਰ ਵਿੱਚ ਲੋਕਾਂ ਨੂੰ ਵਸਾਓ, ਮਕਾਨਾਂ ਦੇ ਕਿਰਾਏ ਵਧਾਓ, ਬਾਕੀ ਦੇਸ਼ ਦੇ ਘਰ ਉਜਾੜੋ, ਇਸ ਸ਼ਹਿਰ ਦੇ ਘਰ ਵਸਾਓ।
ਫੇਰ ਹੌਲੀ-ਹੌਲੀ ਛੋਟੇ ਸ਼ਹਿਰਾਂ ਵਿੱਚੋਂ ਵੱਡੀਆਂ-ਵੱਡੀਆਂ ਟੋਲੀਆਂ ਬਣਾ ਕੇ ਲੋਕ ਇਸ ਸ਼ਹਿਰ ਵਿੱਚ ਆ ਵਸੇ। ਆਪਣੇ ਚੰਗੇ ਮੰਦੇ ਸੁਭਾਅ, ਰੰਗ ਰੂਪ ਤੇ ਵਿਚਾਰਾਂ ਸਮੇਤ ਝਗੜਾਲੂ ਤੇ ਨਿਰਮੋਹੇ, ਸਾਊ ਤੇ ਸੁੱਖ ਰਹਿਣੇ। ਮਕਾਨ ਮਾਲਕ ਹੁਣ ਵੀ ਪਰੇਸ਼ਾਨ ਸਨ। ਅਸੀਂ ਇਹਨਾਂ ਲੋਕਾਂ ਦੀ ਤਾਂ ਕਲਪਨਾ ਹੀ ਨਹੀਂ ਸੀ ਕੀਤੀ। ਇਹ ਲੋਕ ਤਾਂ ਫਰਾਂਸੀਸੀ ਸ਼ੈਲੀ ਵਿੱਚ ਬਣੇ ਹੋਏ ਸ਼ਹਿਰ ਨੂੰ ਨਰਕ ਬਣਾ ਦੇਣਗੇ ਤੇ ਹੁਣ ਇਸ ਨਰਕ ਵਿੱਚ ਵੀ ਤਿਲ ਰੱਖਣ ਲਈ ਥਾਂ ਨਹੀਂ ਰਹੀ। ਕਿਰਾਏ ਵਧ ਗਏ ਨੇ, ਸੁੱਖ ਘਟ ਗਏ ਨੇ ਤੇ ਹੋਰ ਕੀ ਕੁਝ ਨਹੀਂ ਹੋਇਆ। ਹੁਣ ਤਾਂ ਇਸ ਸ਼ਹਿਰ ਦੀਆਂ ਸ਼ਾਮਾਂ ਤੇ ਰਾਤਾਂ ਦੀ ਜ਼ਿੰਦਗੀ ਦਾ ਬਿਆਨ ਕਰਦਿਆਂ ਵੀ ਸ਼ਬਦ ਸੁੰਗੜਦੇ ਨੇ। ਮੈਨੂੰ ਇਸ ਸ਼ਹਿਰ ਨਾਲ ਕੋਈ ਮੋਹ ਨਹੀਂ ਰਿਹਾ, ਮੀਤੋ ਨਾਲ ਕੋਈ ਹਿੱਤ ਨਹੀਂ ਰਿਹਾ ਤੇ ਉਹਦਾ ਬੁੱਢਾ ਖਾਵੰਦ ਹਰ ਵੇਲੇ ਮੈਨੂੰ ਰੜਕਦਾ ਹੈ। ਅਗਲੇ ਪਲ ਮੇਰਾ ਜੀਅ ਕੀਤਾ ਕਿ ਮੈਂ ਵੀ ਹੁਣੇ ਹੀ ਆਪਣਾ ਸੰਗ ਸਰਫੇ ਦਾ ਸਮਾਨ ਚੁੱਕ ਕੇ ਘਰਾਂ ਦੇ ਹਾਣੀ ਕਿਸੇ ਬਿਰਛ ਦੀ ਕਿਸੇ ਡਾਲ ਉੱਤੇ ਆਲ੍ਹਣਾ ਬਣਾ ਲਵਾਂ ਜਾਂ ਇਹਨਾਂ ਪੰਛੀਆਂ ਨਾਲ ਹੀ ਉਹਨਾਂ ਦੇ ਆਲ੍ਹਣੇ ਵਿੱਚ ਉਹਨਾਂ ਕੋਲ ਚਲਾ ਜਾਵਾਂ। ਮੈਂ ਕਿਤੇ ਵੀ ਜਾ ਸਕਦਾਂ, ਸਾਰੀ ਦੁਨੀਆ ਪਈ ਐ ਖੁੱਲ੍ਹੀ ਮੋਕਲੀ। ਸਾਰੀ ਰਾਤ ਤੂਫਾਨ ਝੁੱਲਦਾ ਰਿਹਾ। ਬਿਜਲੀ ਚਮਕਦੀ ਤੇ ਵਰਖਾ ਮੋਹਲੇ ਧਾਰ ਡਿੱਗਦੀ ਰਹੀ। ਗਈ ਰਾਤ ਤੱਕ ਮੈਨੂੰ ਨੀਂਦ ਨਾ ਆਈ। ਤੜਕਸਾਰ ਜਦੋਂ ਚੰਗੀ ਤਰ੍ਹਾਂ ਮੇਰੀ ਅੱਖ ਲੱਗੀ ਤਾਂ ਮੈਨੂੰ ਕਿਸੇ ਨੇ ਝੰਜੋੜ ਕੇ ਜਗਾਇਆ। ਮੈਂ ਅੱਬੜਵਾਏ ਉੱਠ ਕੇ ਵੇਖਿਆ, ਨੌਕਰ ਮੁੰਡੂ ਨਹੀਂ, ਮੀਤੋ ਨਾਸ਼ਤਾ ਲੈ ਕੇ ਆਈ ਸੀ। ਉਹਦੇ ਚਿਹਰੇ ਉੱਤੇ ਖੇੜਾ ਸੀ, ਅੱਖਾਂ ਵਿੱਚ ਚਮਕ, ਜਿਵੇਂ ਬੱਤੀ ਦਾ ਗੁੱਲ ਝੜ ਗਿਆ ਹੋਵੇ। ਸਰਦਾਰ ਜੀ ਕੱਲ੍ਹ ਦੇ ਪਿੰਡ ਗਏ ਹੋਏ ਨੇ ਤੇ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ। ਤੇ ਉਹਦਾ ਚਿਹਰਾ ਕੰਬਣ ਲੱਗਾ, ਲਾਲ ਹੋ ਗਿਆ, ਫੇਰ ਝੁਕ ਗਿਆ। ਮੈਨੂੰ ਵਾਰ-ਵਾਰ ਹੀ ਮਹਿਸੂਸ ਹੁੰਦਾ ਰਿਹਾ ਸੀ ਜਿਵੇਂ ਕੋਈ ਤਪਦਾ ਸਰੀਰ ਮੇਰੇ ਸਰੀਰ ਨੂੰ ਕੋਹ ਰਿਹਾ ਹੋਵੇ, ਪੱਛ ਰਿਹਾ ਹੋਵੇ, ਉਹ ਪੰਛੀਆਂ ਦੇ ਆਲ੍ਹਣੇ। ਪਰ ਮੇਰਾ ਸਰੀਰ ਤਾਂ ਜਿਵੇਂ ਸਰਦ ਹੋ ਰਿਹਾ ਸੀ। ਮੈਂ ਕਿਸ ਤਰ੍ਹਾਂ ਦਾ ਸੁਪਨਾ ਵੇਖ ਰਿਹਾ ਸਾਂ, ਜਿਵੇਂ ਟੁੱਟ ਭੱਜ ਰਿਹਾ ਹੋਵੇ। ਮੈਂ ਕੰਬ ਗਿਆ। ਨਾਸ਼ਤੇ ਵਿੱਚ 4 ਡਬਲ ਰੋਟੀ ਦੇ ਪੀਸ, ਇੱਕ ਆਂਡਾ ਤੇ 2 ਬੋਟੀਆਂ ਸਨ। ਇਹ ਸਵੇਰੇ ਸਵੇਰੇ ਬੋਟੀਆਂ ਕਿੱਥੋਂ ਆਈਆਂ? ਇਹ ਸਵੇਰੇ ਸਵੇਰੇ ਬੋਟੀਆਂ ਕਿੱਥੋਂ ਆਈਆਂ? ਮੇਰੇ ਚਿਹਰੇ ਨੂੰ ਪ੍ਰਸ਼ਨ ਚਿੰਨ੍ਹ ਵੇਖ ਕੇ ਮੀਤੋ ਨੇ ਕਿਹਾ। ਤੂਫਾਨ ਨਾਲ ਬਿਰਛ ਦਾ ਡਾਲ ਟੁੱਟ ਗਿਆ ਸੀ। ਆਲ੍ਹਣਾ ਖਿੜਕੀ ਵਿੱਚ ਅੰਦਰ ਆ ਡਿੱਗਿਆ। ਮੈਂ ਨੌਕਰ ਤੋਂ ਦੋਵੇਂ ਜਨੌਰ ਤੜਕਾ ਲਏ, ਖਾ ਕੇ ਤੱਕੋ, ਬੜੇ ਸੁਆਦੀ ਨੇ।